ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਕਾਲ ਪੁਰਖ ਵਾਹਿਗੁਰੂ ਜੀ ਦੀ ਮਿਹਰ ਸਦਕਾ ਆਪਾਂ ਜਿਸ ਵੇਲੇ ਸੰਸਾਰ ਦੀ ਯਾਤਰਾ ਕਰਦੇ ਹਾਂ ਤਾਂ ਸਾਡੀ ਮੌਤ ਤਾਂ ਇੱਕ ਨਾ ਇੱਕ ਦਿਨ ਆਉਣੀ ਹੀ ਹੁੰਦੀ ਹੈ, ਕਿਉਂਕਿ ਮਰਨ ਲਿਖਾਏ ਮੰਡਲ ਮੇ ਆਏ। ਪਰ ਸਾਨੂੰ ਮੌਤ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੈਗਾ, ਕਿਉਂਕਿ ਅਸੀਂ ਪਾਪ ਅਪਰਾਧ ਬਹੁਤ ਜ਼ਿਆਦਾ ਕੀਤੇ ਹੋਏ ਹੁੰਦੇ। ਪਿਛਲੇ ਜੂਨਾਂ ਦੇ ਵਿੱਚ ਵੀ ਪਾਪ ਕੀਤੇ ਹੁੰਦੇ ਅਤੇ ਇਸ ਜੂਨ ਦੇ ਵਿੱਚ ਵੀ ਆ ਕੇ ਮਨੁੱਖਾ ਦੇਹੀ ਦੇ ਵਿੱਚ ਵੀ ਅਸੀਂ ਅਪਰਾਧ ਵੀ ਜ਼ਿਆਦਾ ਕੀਤੇ ਹੋਏ ਹੁੰਦੇ, ਜਿਸ ਕਾਰਨ ਕਰਕੇ ਪਾਪਾਂ ਦਾ ਤਾਂ ਕੋਈ ਅੰਤ ਹੀ ਨਹੀਂ ਕਹਿੰਦੇ ਜਦ ਅਸੀਂ ਪਾਪ ਕਰਦੇ ਹਾਂ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਹਨ, ਭਗਤ ਕਬੀਰ ਜੀ ਦੱਸਦੇ ਹਨ ਕਿ ਜਿਹੜਾ ਕਾਂਸ਼ੀ ਦੇ ਵਿੱਚ ਕਹਿੰਦੇ ਸੀਗੇ ਮਰ ਜਾਂਦਾ ਬੰਦਾ ਤਾਂ ਉਹਦੀ ਮੁਕਤੀ ਹੋ ਜਾਂਦੀ ਆ, ਜਿਹੜਾ ਮਗਹਰ ਦੇ ਵਿੱਚ ਜਾਂਦਾ ਹੈ ਉਸ ਦੀ ਮੁਕਤੀ ਨਹੀਂ ਹੁੰਦੀ। ਪਰ ਜਿਹੜਾ ਮਰਨ ਦਾ ਡਰ ਹੈਗਾ ਇਹ ਦੋਨਾਂ ਤਰੀਕਿਆਂ ਦੇ ਨਾਲ ਹੀ ਖਤਮ ਹੋ ਜਾਂਦਾ ਸੀ ਕਿ ਜਿਹੜਾ ਬੰਦੇ ਨੇ ਕਾਂਸ਼ੀ ਦੇ ਵਿੱਚ ਜਿਹਨੇ ਮਰ ਜਾਣਾ ਹੈਗਾ, ਜਿਹਨੂੰ ਪਤਾ ਕਿ ਮੈਂ ਹੁਣ ਕਿਤੇ ਜਾਣਾ ਹੀ ਨਹੀਂ, ਮੈਂ ਕਾਂਸ਼ੀ ਵਿੱਚ ਹੀ ਰਹਾਂਗਾ ਜਦ ਤੱਕ ਮੇਰੀ ਮੌਤ ਨਹੀਂ ਹੋ ਜਾਂਦੀ, ਮੈਂ ਮੁਕਤ ਹੋ ਜਾਵਾਂਗਾ, ਉਹ ਵੀ ਫਿਰ ਰੱਬ ਦਾ ਨਾਮ ਨਹੀਂ ਲਊਗਾ, ਉਹ ਵੀ ਨਿਰਭਉ ਹੋ ਗਿਆ, ਉਹਨੂੰ ਡਰ ਰਹਿਣਾ ਹੀ ਨਹੀਂ ਕਿਸੇ ਦਾ, ਉਹ ਤਾਂ ਅੱਧ ਦਰਜੇ ਦੇ ਮਾੜੇ ਤੋਂ ਮਾੜੇ ਕੰਮ ਕਰੂਗਾ। ਫਿਰ ਜਿਹੜਾ ਹੈਗਾ ਜੀ ਕਿ ਮਗਹਰ ਦੇ ਵਿੱਚ ਆ ਜਿਹੜਾ, ਉਹ ਉੱਥੇ ਚਲੇ ਗਿਆ, ਉਹਨੂੰ ਵੀ ਪਰਮਾਤਮਾ ਦਾ ਨਾਮ ਨਹੀਂ ਜਪਣਾ, ਉਹਨੂੰ ਪਤਾ ਕਿ ਮੈਂ ਜਿੰਨਾ ਮਰਜ਼ੀ ਨਾਮ ਜਪ ਲਵਾਂ ਉਹਦਾ ਤਾਂ ਮੈਨੂੰ ਕੋਈ ਫਾਇਦਾ ਹੀ ਨਹੀਂ। ਜਦ ਫਾਇਦਾ ਹੀ ਨਹੀਂ ਹੋਣਾ ਹੈਗਾ ਫਿਰ ਉਹ ਵੀ ਅੱਤ ਦਰਜੇ ਦੇ ਮਾੜੇ ਤੋਂ ਮਾੜੇ ਕੰਮ ਕਰੂਗਾ। ਪਰ ਇਹਨਾਂ ਦੋਨਾਂ ਵਿੱਚ ਅੰਤਰ ਹੈ ਜਿਹੜਾ ਸੀਗਾ ਕਰਨ ਦੀ ਲੋੜ ਹੈਗੀ ਆ, ਉਹ ਆਪਾਂ ਦੂਸਰੇ ਭਾਗ ਦੇ ਵਿੱਚ ਬਣਾਵਾਂਗੇ ਕਿ ਜਿਹੜਾ ਮਰਜੀਵੜਾ ਫਿਰ ਤਿਆਰ ਹੋਣਾ ਸੀਗਾ, ਜਿਹੜਾ ਮੌਤ ਨੂੰ ਮਖੌਲਾਂ ਕਰਨ ਵਾਲੇ ਨੇ ਉਹ ਕਿੱਦਾਂ ਤਿਆਰ ਹੁੰਦੇ ਨੇ, ਉਹ ਆਪਾਂ ਵੱਖਰਾ ਦੂਸਰੇ ਭਾਗ ਦੇ ਵਿੱਚ ਬਣਾਵਾਂਗੇ। ਇਹਦੇ ਵਿੱਚ ਇਹੀ ਹੈ ਕਿ ਤੁਸੀਂ ਜਿਹੜਾ ਹੁਣ ਹੈਗਾ ਆ ਕਿ ਗੁਰੂ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਹਨ ਕਿ ਤੁਸੀਂ ਪਾਣੀ ਜਿੱਦਾਂ ਪਾਣੀ ਮਿਕਸ ਹੋ ਜਾਂਦਾ, ਇਸੇ ਤਰ੍ਹਾਂ ਤੁਸੀਂ ਆਪਣੀ ਜੋਤ ਨੂੰ ਮਨ ਦੇ ਵਿੱਚ ਜਿਹੜਾ ਹੈ, ਮਨ ਦੀ ਜੋਤ ਨੂੰ ਪਰਮਾਤਮਾ ਦੀ ਜੋਤ ਦੇ ਵਿੱਚ ਸਮਾਉਣਾ ਸਿੱਖਣਾ ਚਾਹੀਦਾ, ਉਹ ਆਰੰਭ ਕਰਨਾ ਚਾਹੀਦਾ, ਫਿਰ ਨਿਰਭਉ ਹੋਣਾ ਚਾਹੀਦਾ ਹੈਗਾ। ਸੋ ਆਪਾਂ ਆਓ ਸਾਰੇ ਜਣੇ ਇਹ ਅਭਿਆਸ ਕਰੀਏ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਹਨ ਕਿ ਚਾਹੇ ਮਗਹਰ ਆ ਜਾਂ ਕਾਂਸ਼ੀ ਆ, ਇਹਦੇ ਉੱਤੇ ਤੁਸੀਂ ਆਸ ਛੱਡ ਕੇ ਇੱਦਾਂ ਦੇ ਨਿਰਭਉ ਨਾ ਹੋਵੋ ਕਿ ਅਸੀਂ ਦੋਨੇ ਚੀਜ਼ਾਂ ਦੇ ਨਾਲ ਹੀ ਅੱਤ ਦਰਜੇ ਦੇ ਮਾੜੇ ਕੰਮ ਕਰਾਂਗੇ, ਅਸੀਂ ਦੁਸ਼ਟ ਬਣ ਜਾਂਗੇ, ਅਸੀਂ ਦੈਂਤ ਜਾਂ ਦੇ ਨਹੀਂ ਬਣਨਾ। ਅਸੀਂ ਤਾਂ ਦੇਵਤਿਆਂ ਵੱਲ ਨੂੰ ਚੱਲਣਾ, ਅਸੀਂ ਪਰਮਾਤਮਾ ਵੱਲ ਨੂੰ ਚੱਲਣਾ, ਲਿਵ ਧਾਤ ਰਾਹ ਹੈ। ਸੋ ਆਪਾਂ ਲਿਵ ਦੇ ਰਸਤੇ ਚੱਲ ਕੇ ਆਪਾਂ ਆਪਣੀ ਮੁਕਤੀ ਕਰਾਉਣੀ ਆ, ਅਮਰ ਹੋਣਾ, ਪਰਮਾਤਮਾ ਦੀ ਜੋਤ ਦੇ ਨਾਲ ਜੋਤ ਮਿਲਾਉਣੀ ਆ ਜੀ। ਇਹ ਅਭਿਆਸ ਕਰੋ। ਮੇਰਾ ਟੈਲੀਫੋਨ ਨੰਬਰ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਇਕਤਾਲੀ ਪੰਜ ਸੌ ਇੱਕ, Bhai Gurmail Singh Mand. ਦੂਸਰਾ ਵੀ ਨੰਬਰ ਹੈ ਜੀ nine zero nine five nine zero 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 eight four, ਕਿ ਤੁਸੀਂ ਨੱਬੇ ਪਚਾਨਵੇਂ ਨੱਬੇ ਜ਼ੀਰੋ ਜ਼ੀਰੋ ਚੁਰਾਸੀ 'ਤੇ ਵੀ ਟੈਲੀਫੋਨ ਕਰ ਸਕਦੇ ਹੋ। ਪਿੰਡ ਮੰਡ, ਜ਼ਿਲ੍ਹਾ ਜਲੰਧਰ, ਕਪੂਰਥਲਾ ਰੋਡ 'ਤੇ ਹੈ ਜੀ। ਸੋ ਕੋਈ ਵੀ ਕੰਟੈਕਟ ਕਰ ਸਕਦਾ ਹੈਗਾ ਜੀ, ਆ ਸਕਦਾ, ਮਿਲ ਸਕਦਾ। ਜਿਹੜਾ ਵੀ ਕੋਈ ਅਭਿਆਸ ਕਰਨ ਦਾ ਤਰੀਕਾ ਹੈ ਉਹ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਕੀਤੇ ਜਾਂਦੇ ਨੇ। ਸੋ ਇਹਦਾ ਪ੍ਰੈਕਟੀਕਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।